ਦੇਰ ਦਾ ਨੋ ਇਹਨਾਂ ਨੂੰ ਬੁਲਾ ਦੱਸੋ ਪਰ ਦੱਸੋ ਦੱਸੋ ਬੋਲ ਬੋਲ ਕਿੱਥੋਂ ਆਏ ਹੋ ਸਹੀ ਇਹਨਾਂ ਨੂੰ ਕਿਹਨਾਂ ਨੂੰ ਬੁਲਾਈਏ ਜਿੰਨੇ ਜਿਹੜਾ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਮੇਰੇ ਕੋਲ ਖੜਾ ਕਿੱਥੋਂ ਆਏ ਤੁਸੀਂ ਮੈਂ ਹਰੀਕੇ ਤੋਂ ਆ ਅੱਛਾ ਤੇ ਬੱਚਾ ਤੁਹਾਡਾ ਤੁਹਾਡਾ ਇਹ ਏ ਬੱਚਾ ਜੀ ਇਹਨੇ 1.5 ਲੱਖ ਰੁਪਈਆ ਸਾਡੇ ਤੋਂ ਲਿਆ ਲਿਆਓ ਜਨਾਨੀ ਨੂੰ ਸਾਡੇ ਨਹੀਂ ਕਾਹਦੇ ਵਾਸਤੇ ਲਿਆ ਉਹਨੇ ਤਿੰਨ ਬੱਚੇ ਸੀ ਉਹਦੇ ਠੀਕ ਹੈ ਇੱਕ ਮੁੰਡਾ ਵਾ ਇੱਕ ਕੁੜੀ ਹੈ ਇੱਕ ਮੁੰਡਾ ਵਾ ਠੀਕ ਹੈ ਉਹਨੇ ਆਖਿਆ 1.5 ਲੱਖ ਰੁਪਈਆ ਲੈ ਲਓ 1.5 ਲੱਖ ਰੁਪਈਆ ਲਿਆ ਵਾ ਸਾਡੇ ਕੋਲ 4 ਦਿਨ ਹੋ ਗਏ ਆ ਅਸੀਂ ਉਹਦੇ ਮਗਰ ਮਗਰ ਫਿਰਦੇ ਆ ਉਹ ਜਵਾਕ ਨੂੰ ਫੜਾਇਆ ਗਿਆ ਸੀ ਜਿਹੜਾ 1.5 ਲੱਖ ਰੁਪਈਆ ਲਿੱਤਾ ਕਾਗਜ਼ ਪੱਤਰ ਬਣੇ ਹੋਇਆ ਵੀ ਕੋਈ ਨਹੀਂ ਉਹਨੇ ਕੋਸ਼ਿਸ਼ ਮਾਰੇ ਸੀ ਗੁਰਦੁਆਰਾ ਤੁਸੀਂ ਕੀ ਕੰਮ ਕਰਦੇ ਹੋ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਕੁਛ ਨਹੀਂ ਆਂ ਭਾਜੀ ਹਰਿਆਣੇ ਤੋਂ ਆ अच्छा ਨੇ ਹਰਿਆਣੇ ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ ਦੀ ਖੇਤੀ ਮਾੜੀ ਹੈ ਹਾਂਜੀ ਇਹ ਬੱਚਾ ਤੁਸੀਂ ਲਿਆ ਫਿਰ ਹਾਂਜੀ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕਹ ਲਿਆ ਮੈਂ ਕਿੜੀਆਂ ਦੀ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕਹਿ ਗਿਆ ਉੱਥੇ ਹਰਿਆਣੇ ਚ ਆ ਕੇ ਬਗਵਾਨੀ ਬਗਵਾਨੀ ਹਾਂਜੀ ਬਗਵਾਨੀ ਤੁਸੀਂ ਬੱਚੇ ਦੇ ਅੰਬਰ ਥੋੜੀ ਲਗਾਏ ਨਾ ਹਾਂਜੀ ਉਹ ਹੀ ਤੁਹਾਨੂੰ ਦੱਸ ਦੇ ਬਈਆਂ ਨਾ ਅਸੀਂ 4 ਦਿਨ ਹੋ ਗਏ ਉਹਨੂੰ ਲੱਭਦੇ ਹੋਇਆ ਸਾਨੂੰ ਨਹੀਂ ਲੱਭੀ ਠੀਕ ਹੈ ਠੀਕ ਹੈ ਨਹੀਂ ਜਦੋਂ ਅਸੀਂ ਪੈਸੇ ਦਿੱਤੇ ਹੋਏ ਸਾਨੂੰ ਕਹਿੰਦੀ ਸੀ ਕਿ ਮੈਂ ਦਊਗੀ ਬੱਚਾ ਤੁਸੀਂ ਲੈ ਨਹੀਂ ਨਹੀਂ ਕਹਿੰਦਾ ਪਾਜੀ ਤੁਸੀਂ ਬੱਚਾ ਕਿੱਥੇ ਲੈ ਲਿਆ ਅਸੀਂ ਨਹੀਂ ਪਾਜੀ ਮੇਰੀ ਗੱਲ ਤੁਹਾਡੀ ਸੀਸੀਟੀਵੀ ਦੀ ਫੁਟੇਜ ਆਖਲੇ ਪਲੇ ਤੁਹਾਡੇ ਕੱਪੜੇ ਸੇਮ ਬੱਚੇ ਦੇ ਸੇਮ ਆ ਸਾਨੂੰ ਕਹਾਦਾ ਕੋਈ ਡਰ ਨਹੀਂ ਹੈਗਾ ਠੀਕ ਹੈ ਜੋ ਬੱਚਾ ਲੈ ਇਸ ਸਾਹਮਣੇ ਨਹੀਂ ਹਾਂਜੀ ਬੱਚਾ ਕਿਵੇਂ ਆ ਕਿ ਤੁਸੀਂ ਕਿਹਨੂੰ ਸਾਡਾ ਮਿਲੀ ਨਹੀਂ ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ ਉਹ ਜਿੱਥੇ ਆਪਣੇ ਸਹਰਾਣ ਚ ਧੋਂਦੇ ਆ ਜੀ ਉੱਥੇ ਸੀ ਠੀਕ ਹੈ ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤਾਂ ਮੈਂ ਕਿਹਾ ਕਿ ਅਸੀਂ ਪੈਸੇ ਦਿੱਤੇ ਅਸੀਂ ਕਿਤੇ ਫ੍ਰੀ ਥੋੜਾ ਲਿਆ ਕਿੰਨੀ ਉਮਰ ਕਿੰਨੇ ਬੱਚੇ ਸੀ ਕੀ ਦਈਏ ਇੱਕ ਬੱਚੇ ਦੀ ਉਮਰ ਕਿੰਨੀ ਹੈ ਪਤਾ ਨਹੀਂ ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਇਹ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਮੇਰੇ ਉਹਦੇ ਤਾਂ ਕਹਿਣ ਨੂੰ ਕੀ ਕਹਣਾ ਮੈਂ ਤੁਹਾਨੂੰ ਗੱਲ ਪੁੱਛ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ ਘਰ ਵਾਲਾ ਜਿਹੜਾ ਵਾ ਮੇਰਾ ਘਰ ਵਾਲਾ ਛੱਡ ਕੇ ਆਈ ਹੋਈਆਂ ਮੈਂ ਆਹਦੇ 20 ਦਿਨ ਹੋ ਗਏ ਮੈਨੂੰ ਪੁੱਛ ਵੀ ਨਹੀਂ ਹੁੰਦਾ ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਆਂਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿ ਗਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ ਅਸੀਂ ਹੁਣ ਕੀ ਕਹਿ ਸਕਦੇ ਆ ਅਸੀਂ ਤਾਂ ਆਖਿਆ ਸੀ ਕਿ ਸਾਡੇ ਸਾਡੇ ਨਾਸਬੂਤ ਕਰੋ ਨਹੀਂ ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਕਿ ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ ਅਸੀਂ ਤਾਂ 4-5 ਦਿਨ ਹੋ ਗਏ ਬਾਜੀ ਉਹਨਾਂ ਦੇ ਮਗਰ ਮਦਦ ਫਿਰਦੇ ਹੋ ਨਹੀਂ ਮੈਂ ਗੱਲ 4-5 ਦਿਨ ਦੀ ਨਹੀਂ ਕਰ ਰਿਹਾ ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ ਬੰਦਾ ਕਿਉਂ ਨਹੀਂ ਜੇ ਤੁਸੀਂ ਬੱਚਾ ਲੈਣਾ ਸੀ ਜਿੱਤੇ ਮੈਂ ਪੈਸੇ ਤੋਂ ਮੈਂ ਕਹੂੰਗੀ ਨੋਖਾਂਜੀ ਕੇ ਲੋਕ ਪੁਲਿਸ ਨੂੰ ਇਨਕੁਆਇਰੀਆ ਪਾ ਚਲੋ ਹਾਂਜੀ ਠੀਕ ਹੈ ਜੀ ਜਨਾਨੀ ਚੜੀ ਇੱਕ ਬੱਚਾ ਲੈ ਕੇ ਸਾਡੇ ਅਡਾ ਇੰਚਾਰਜ ਸਾਹਿਬ ਦਾ ਸਾਡੇ ਇਨਸਪੈਕਟਰ ਸਾਹਿਬ ਦਾ ਫੋਨ ਆਇਆ ਹਾਂਜੀ ਐਸਐਸਪੀ ਸਾਹਿਬ ਉੱਥੇ ਆਏ ਜੀ ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬਸ ਚ ਜਦੋਂ ਅਸੀਂ ਦੇਖਿਆ ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ ਤੇ ਅਸੀਂ ਦੂਰੋਂ ਦੇਖ ਲਿਆ ਵੀ ਇਹ ਤਾਂ ਇਹੀ ਆ ਬਿਲਕੁਲ ਜੀ ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈਆਂ ਜਾਂ ਗੋਂ ਥੋੜਾ ਜਿਹਾ ਹੌਂ ਕਰਨ ਲੱਗੀ ਥੋੜਾ ਜਿਹਾ ਮੇਰੇ ਸਵਾਰੀਆਂ ਨੇ ਵੀ ਦੇਖਿਆ ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹ ਹੀ ਆ ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੀ ਪਤਾ ਲੱਗਿਆ ਸੀ ਸਾਨੂੰ ਗੱਡੀ ਜਿੱਥੋਂ ਤੋਂ ਪਿੱਛੇ ਸੀ ਜੀ ਗੁਰੂ ਕੀ ਟਾਪ ਕੋਲ ਸੀ ਜੀ ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਆ ਇਹ ਕਿੱਥੋਂ ਚੜੀ ਜ ਨੇ ਹਾਂਜੀ ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ 10 ਵਜੇ 20 ਮਿੰਟ ਤੇ ਗੱਡੀ ਚੱਲੀ ਆ ਬਟੇ ਇਹ ਤਾਂ ਕਿਤੇ 1.5 ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ ਇਹ ਉਹ ਤਾਂ ਹੁਣ ਜੀ ਦੇਖੋ ਇਨਕੁਆਰੀ ਪੁਲਿਸ ਨੂੰ ਇਨਕੁਆਰੀ ਕਰਨਗੇ ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬਸ ਦੇ ਵਿੱਚ ਹੈ ਜਾਂ ਹੈ ਨਹੀਂ ਅੱਛਾ ਤੁਹਾਡੇ ਕੈਮਰੇ ਦੇ ਵਿੱਚ ਹਰੀ ਜੀਗਾ ਤੁਹਾਡੀ ਬਸ ਦੇ ਵਿੱਚ ਸੀਗੀ ਉਹ ਦੁਗਾ ਕਿਤੇ ਉਤਰ ਨਾ ਗਈ ਹੋਵੇ ਜੀ ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ ਕਿਹੜੀ ਫੋਟੋ ਹੈ ਜੀ ਇਹ ਫੋਟੋ ਹੈ ਸਾਰੇ ਗਰੁੱਪਾਂ 'ਚ ਸ਼ੇਅਰ ਹੋਈ ਹੈ ਇਹ ਪ੍ਰਾਈਵੇਟ ਵੀ ਇਹ ਸਾਰੇ ਕੰਮ ਕਰਦੇ ਨੇ ਥੋੜੀ ਬ੍ਰਾਈਟਨੈਸ ਵਧਾ ਦੇ ਕੋਈ ਗੱਲ ਨਹੀਂ ਜਨੂਦੀ ਵਾਲੇ ਗਰੁੱਪਾਂ ਚਾਹੀਦੇ ਸਾਨੂੰ ਵੀ ਅਸੀਂ ਜਨੂਦੀ ਇੰਸਪੈਕਟਰ ਹੈ ਇਹ ਠੀਕ ਹੈ ਫੋਟੋ ਪਾ ਆਈ ਲੈ ਸਾਡੇ ਸਾਹੇ ਗਰੁਪਾਂ ਜੀ ਇਹੋ ਕਲੀਅਰ ਹੋਇਆ ਸਾਨੂੰ ਅਸੀਂ ਉੱਥੇ ਫੋਨ ਕੀਤਾ ਉੱਥੇ ਐਸਐਸਪੀ ਸਾਹਿਬ ਮਜੂਬ ਸਿੰਘ ਉਹ ਬਸ ਅੱਛਾ ਅਸੀਂ ਗੱਡੀ ਜਨਾਨੀ ਉਹ ਕਹਿੰਦੇ ਤੁਸੀਂ ਜੇਤੋ ਆਪ ਥਾਣੇ ਚ ਜਾ ਗੱਡੀ ਕਿੱਦਾਂ ਰੋਕਣੀ ਥਾਣੇ ਚਲ ਜਾ ਕੇ ਲਿਆ ਕੇ ਉੱਥੇ ਜੀ ਰੋਕੀਆ ਸੋਚੀ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹਹੀ ਜਨਾਨੀ ਆ ਬਾਕੀ ਸਾਰੇ ਪੁਲਿਸ ਆ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਆ ਰਹੇ ਸੇਮ ਤਾਂ ਹੀ ਤਾਂ ਸਾਨੂੰ ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ ਇਹਨਾਂ ਦੇ ਕੱਪੜੇ ਸੇਮ ਸੀ ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ ਬਾਕੀ ਸੇਮ ਸੀਗਾ ਇਹ ਕਿੰਨੀਆਂ ਔਰਤਾਂ ਜੀ ਇਹ ਦੋ ਸੀਗੀਆਂ ਜੀ ਦੋ ਦੋ ਹੀ ਆ ਦੋ ਹੀ ਬੱਚੇ ਇਹਨਾਂ ਕੋਲ ਜੀ ਇਹਨਾਂ ਨੇ ਕਿੱਥੋਂ ਦੀ ਟਿਕਟਾਂ ਲਈਆਂ ਸੀ ਜੀ ਜੀ ਅਮਰਸਰ ਸਾਹਿਬ ਤੋਂ ਬੈਠੇ ਆ ਬਠਿੰਡੇ ਦੀ ਟਿਕਟ ਲਈ ਆ ਇਹ ਦੱਸ ਰਿਹਾ ਵੀ ਅਸੀਂ ਹਰਿਆਣੇ ਤੋਂ ਆ ਕੀ ਧਾਰ卡ੜ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ ਇੱਕ ਦਾ ਹਰੀਕੇ ਦਾ ਦੂਜੇ ਦਾ ਮੈਂ ਦੇਖਿਆ ਨਹੀਂਗਾ ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕ ਕਰਾ ਜਿਹੜੇ ਉਹਨਾਂ ਨੇ ਕੱਟੀ ਹੋਈ ਆ ਜੀ ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ ਸੀ ਇਹਦੀ ਫਿਰ ਤਲਾ ਤੁਸੀਂ ਬਾਅਦ ਦੇ ਵਿੱਚ ਥਾਣਾ ਜੇਥੋਂ ਨੂੰ ਦਿੱਤੀ ਜੀ ਨਹੀਂ ਅਸੀਂ ਉੱਥੇ ਫੋਨ ਕੀਤਾ ਸਾਡੇ ਇਸ ਸਟਾਫ ਨੂੰ ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ ਉਹਨਾਂ ਨੂੰ ਅਸੀਂ ਫੋਨ ਕੀਤਾ ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੇਥੋਂ ਥਾਣੇ ਦੇ ਵਿੱਚ ਗੱਡੀ ਲਾਓ ਬਾਕੀ ਸਾਡੇ ਨਾਲ ਮਲਾਜਨ ਸਾਹਿਬੇ ਮੌਜ ਇਹ ਨਾਲ ਹੀ ਸੀਗੇ ਕਹਿੰਦੇ ਵੀ ਆ ਪਟਾਣੇ ਚ ਲਾਉਣੇ ਆ ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ ਸਰ ਇੱਕ ਬੱਸ ਆਈਏ ਸਰਕਾਰੀ ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਾਏਗਾ ਪੁੱਛਿਆ ਜਾ ਰਿਹਾ ਕਿ ਬੱਚਾ ਹੋ ਚੋਰੀ ਦੇ ਜਾ ਕੀ ਹੈ ਪੂਰਾ ਮਾਮਲਾ ਖਾਣੀ ਚਾਹੀਦਾ ਇਹ ਜੀ ਇੱਕ ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ ਮਤਲਬ ਬੱਚਾ ਉੱਥੋਂ ਕਿਡਨਾਪ ਕੀਤਾ ਜਾਂ ਖਰੀਦਾ ਉਹਨਾਂ ਦਾ ਵਿਸ਼ਾ ਜਾਂਚਦਾ ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਸੰਪਰਕ ਕੀਤਾ ਡਰਾਈਵਰ ਨਾਲ ਜਿਹੜੀ ਡਾਇਰ ਬੱਸ ਚਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤਾ ਉਹ ਤੋਂ ਦੀ ਟੀਮ ਨੂੰ ਤਾਂ ਉਹਨਾਂ ਨੇ ਕਿਹਾ ਤਾਂ ਜਿਹੜਾ ਸਬੰਧਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਕਲੂਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ ਉਹਨਾਂ ਦੀ ਟੀਮ ਨਾਲ ਤਾਲਮਿਲ ਹੋ ਗਿਆ ਸਾਡਾ ਉਹਨਾਂ ਦੀ ਟੀਮ ਆ ਰਹੀ ਹੈ ਉਹਨਾਂ ਦਾ ਕੇਸ ਹੈ ਉੱਥੋਂ ਹੀ ਜੋ ਕ੍ਰਾਈਮ ਹੋਇਆ ਅਮਰਸਰ ਸਾਹਿਬ ਦੇ ਵਿੱਚ ਹੋਇਆ